ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਹੈ ਜੀ, ਪ੍ਰਿੰਟਡ ਬਲੂ ਕਲਰ ਦੇ ਵਿੱਚ ਆ ਸੂਟ ਤੁਹਾਨੂੰ ਦਿਖਦਾ ਹੋਊਗਾ ਫਲਾਵਰਸ ਦਾ, ਹਨਾ? ਤੇ ਇਹਦੇ ਉੱਤੇ ਆਪਾਂ ਕਲੀਆਂ ਪਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਲੇਸ ਲਾ ਕੇ ਡਿਜ਼ਾਈਨਿੰਗ ਕਰਨੀ ਆ ਇਸ ਤਰੀਕੇ ਦੇ ਨਾਲ। ਆਹ ਵਾਲੀ ਲੇਸ ਆ, ਠੀਕ ਹੈ ਜੀ। ਘੇਰੇ ਦੀ ਡਿਜ਼ਾਈਨਿੰਗ ਵੀ ਕਰਨੀ ਆ ਆਹ ਵਾਲੀ ਲੇਸ ਦੇ ਨਾਲ। ਘੇਰੇ ਦੀ ਡਿਜ਼ਾਈਨਿੰਗ ਮੈਂ ਫਿਰ ਤੁਹਾਨੂੰ ਦੱਸ ਦਿੰਦੀ ਹਾਂ, ਪਹਿਲਾਂ ਆਪਾਂ ਕਲੀਆਂ ਪਾ ਕੇ ਦੱਸਦੇ ਹਾਂ, ਠੀਕ ਹੈ ਜੀ। ਕਲੀਆਂ ਦੀ ਮਾਰਕਿੰਗ ਜਿਹੜੀ ਹੁੰਦੀ ਆ, ਉਹ ਤੋਂ ਤੁਸੀਂ ਵੀਰੇ ਕਿਸ ਤਰ੍ਹਾਂ ਕਰਨੀ ਹੁੰਦੀ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਕਮੀਜ਼ ਜਿਹੜੇ ਹੁੰਦਾ, ਆਪਾਂ ਇਹਦੇ ਪਲੇਟ ਪਾ ਲੈਣੇ ਹੁੰਦੇ ਆ। ਦੇਖੋ ਜੀ, ਆਪਾਂ ਪਲੇਟ ਸਾਈਡ ਵਾਲੇ ਵੀ ਪਾ ਲਏ ਤੇ ਲੰਬੇ ਪਲੇਟ ਵੀ ਇਹਨਾਂ ਦੇ ਪਾ ਲਏ। ਹੁਣ ਤੁਸੀਂ ਕੀ ਕਰਨਾ ਹੈਗਾ, ਜਿੱਥੋਂ ਇੱਥੋਂ ਆਪਾਂ ਘੇਰਾ ਕੱਟਿਆ, ਘੇਰੇ ਨਾਲ ਫੱਟਾ ਕੱਟ ਦਿੱਤਾ, ਜਿੱਥੇ ਆਪਾਂ ਆਹ ਵਾਲੀ ਨੈੱਟ ਪਾਉਣੀ ਆ, ਠੀਕ ਹੈ ਜੀ। ਆਹ ਵਾਲੀ ਨੈੱਟ ਜਿੱਥੇ ਪਾਉਣੀ ਆ, ਇੱਥੋਂ ਆਪਾਂ ਕੱਟ ਦਿੱਤਾ, ਇੱਥੇ ਇਹ ਨੈੱਟ ਪੈ ਕੇ ਰੈਡੀ ਹੋ ਜਾਊਗਾ। ਹੁਣ ਤੁਸੀਂ ਕੀ ਕਰਨੀ ਆ, ਜਿਹੜਾ ਸੈਂਟਰ 'ਚ ਇੱਥੇ ਮਾਰਜਨ ਰੱਖਣਾ ਪੰਜ ਪੰਜ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰਦੇ ਜਾਣਾ ਉੱਪਰ ਤੱਕ, ਪਲੇਟਾਂ ਕੋਲੇ ਜਾ ਕੇ ਸਾਢੇ ਚਾਰ ਤੇ ਕਰ ਦੇਣੀ ਆ, ਚਾਰ ਤੇ ਸਾਢੇ ਚਾਰ ਤੇ, ਠੀਕ ਹੈ ਜੀ। ਪੰਜ ਪੰਜ ਇੰਚ ਤੇ ਮਾਰਕਿੰਗ ਕਰ ਲਿਓ, ਫਿਰ ਤੁਹਾਨੂੰ ਜਿਹੜੀ ਆਹ ਲੇਸ ਲਾਉਣੀ, ਕਲੀ ਪਾਉਣੀ ਸੌਖੀ ਹੋ ਜਾਊਗੀ, ਠੀਕ ਹੈ ਜੀ। ਆਹ ਲਓ ਜੀ, ਇੱਥੇ ਆ ਗਏ ਜੀ ਆਪਾਂ, ਆਹ ਪਲੇਟ ਆ ਗਿਆ, ਇਹ ਤੋਂ ਥੋੜ੍ਹਾ ਜਿਹਾ ਪੌਣੇ ਕੁ ਪੰਜ ਸੈਂਟਰ ਕਰ ਲਿਓ। ਇਹ ਨਾ ਹੋਵੇ ਵੀਰੇ ਇੱਕ ਪਲੇਟ ਅੱਗੇ ਪਿੱਛੇ ਹੋਵੇ ਤੁਹਾਡੀ, ਤੇ ਸੈਂਟਰ ਇੱਥੋਂ ਕਰਨਾ, ਜਿਵੇਂ ਆਪਾਂ ਗਲੇ ਤੇ ਤੇ ਸੈਂਟਰ ਦਾ ਕੱਟ ਲਗਾ ਲੈਣੇ ਹੁੰਦੇ ਨਾ, ਇੱਥੋਂ ਵੀ ਸੈਂਟਰ ਹੀ ਰੱਖ ਲਿਓ। ਇਹ ਲਾ ਲਾ ਲੈਣੀ ਆ ਇਸ ਤਰ੍ਹਾਂ ਮਾਰਕਿੰਗ। ਉੱਪਰੋਂ ਨੀਚੋਂ ਪੰਜ ਪੰਜ ਤੇ ਰਹੀ ਹੈ, ਉੱਪਰ ਆ ਕੇ ਥੋੜ੍ਹੀ ਜਿਹੀ ਪੌਣੇ ਕੁ ਪੰਜ ਹੋ ਗਈ, ਇੱਥੇ ਵੀ ਪੌਣੇ ਪੰਜ ਹੋ ਗਈ। ਇੱਥੋਂ ਤੁਸੀਂ ਸਾਢੇ ਚਾਰ ਵਾਂਗੂ ਹੀ ਕਰ ਦਿਓ ਜੀ, ਕਿਉਂਕਿ ਆਪਣੇ ਨਾ ਇੱਥੇ ਪਲੇਟ ਕੋਲੋਂ ਆਪਾਂ ਘੁਮਾਉਣਾ ਗਾ ਇਹਨੂੰ, ਹਨਾ। ਇੱਥੋਂ ਸਾਢੇ ਕੁ ਚਾਰ ਕਰ ਦਿਓ। ਆ ਦੇਖੋ, ਇੱਥੋਂ ਆ ਕੇ ਜੇ ਤੁਸੀਂ ਨੀਚੋਂ ਵੀ ਕਟਾਈ ਘੱਟ ਰੱਖਣੀ ਆ, ਉਹ ਤੁਹਾਡੀ ਇੱਛਾ, ਜੇ ਤੁਸੀਂ ਨੀਚੋਂ ਵੀ ਸਾਢੇ ਚਾਰ ਰੱਖਣੀ ਆ, ਸਾਢੇ ਚਾਰ ਰੱਖ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਮੈਂ ਹੁਣ ਇੱਥੋਂ ਸਾਢੇ ਚਾਰ ਤੇ ਕਰ ਦੂੰਗੀ, ਕਿਉਂਕਿ ਨਹੀਂ ਤਾਂ ਆਪਣੇ ਨਾ ਪਲੇਟ ਆ ਜਿਹੜਾ ਪਲੇਟ ਦੇ ਨਾਲ ਘੁੰਮ ਕੇ ਜਾਵੇ। ਜਿਹੜੀ ਆ ਟੇਢੀ ਆਹ ਵਾਲੀ ਪਲੇਟ ਆ, ਦੇਖੋ ਇੱਥੇ ਆ ਗਈ, ਆ ਜਿਹੜੀ ਤਕੋਣ ਤੇ ਟੇਢੀ ਪਲੇਟ ਆ ਇੱਥੇ ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਘੁੰਮੇ ਜਿਹੜੀ ਇਹ ਵਾਲੀ ਆ, ਠੀਕ ਹੈ। ਇੱਧਰ ਇਹ ਲੇਸ ਦੇ ਨਾਲ ਇਸ ਤਰ੍ਹਾਂ, ਆ ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਹੋ ਜਾਊਗਾ, ਠੀਕ ਹੈ ਜੀ। ਜੇ ਤੁਸੀਂ ਨੀਚੇ ਵੀ ਸਾਢੇ ਚਾਰ ਤੇ ਕਰਨਾ ਚਾਹੁੰਦੇ, ਸਾਢੇ ਚਾਰ ਤੇ ਕਰ ਦਿਓ। ਪੰਜ ਵਾਲਾ ਆਪਾਂ ਡਾਊਨ ਹੀ ਕਰ ਦਿੰਦੇ ਹਾਂ, ਸਾਢੇ ਚਾਰ ਵਾਲਾ ਲਾਤਾ, ਠੀਕ ਹੈ ਜੀ। ਆਹ ਦੇਖੋ ਸਾਢੇ ਕੁ ਚਾਰ, ਠੀਕ ਹੈ। ਤੇ ਇੱਧਰਲੇ ਪਾਸੇ ਹੁਣ ਵੀਰੇ ਇਹਨੂੰ ਪਲਟ ਲੈਣਾ, ਇਸ ਤਰ੍ਹਾਂ ਪਲਟ ਲਿਓ ਇਸ ਤਰ੍ਹਾਂ, ਤੇ ਦੂਸਰੇ ਪਾਸੇ ਵੀ ਮਾਰਕਿੰਗ ਕਰ ਲਿਓ, ਕਿਉਂਕਿ ਦੋਨੇ ਪਾਸੇ ਉੱਪਰ ਨੂੰ ਕਲੀਆਂ ਜਾਣਗੀਆਂ ਨਾ ਲੇਸ ਦੀਆਂ ਪਾਈਆਂ ਹੋਈਆਂ। ਇੱਥੋਂ ਸਾਢੇ ਚਾਰ, ਆ ਲਓ ਜੀ, ਉੱਪਰ ਤੱਕ, ਇੱਥੋਂ ਕੱਟੇ ਵੇ ਤੱਕ, ਇੱਥੋਂ ਲੈ ਕੇ ਸਾਢੇ ਚਾਰ, ਸਾਢੇ ਚਾਰ ਦੀ ਮਾਰਕਿੰਗ ਇੱਧਰਲੀ ਸਾਈਡ ਵੀ ਕਰ ਲੈਣੀ ਆ ਭੈਣੋ। ਇਸ ਤਰ੍ਹਾਂ ਤੁਹਾਨੂੰ ਨਾ ਜਿਹੜੀਆਂ ਕਲੀਆਂ ਲੇਸ ਲਗਾਉਣੀ ਜੋ ਵੀ ਤੁਸੀਂ ਕਹੋਗੇ ਹਨਾ, ਉਹ ਸੌਖੀ ਹੋ ਜਾਂਦੀ ਹੈ, ਈਜ਼ੀ ਹੋ ਜਾਂਦੀ ਆ, ਸੌਖੇ ਤਰੀਕੇ ਨਾਲ ਲਾ ਕੇ ਰੈਡੀ ਹੋ ਜਾਂਦੀ ਹੈ, ਠੀਕ ਹੈ ਜੀ।
ਤੇ ਇੱਕ ਆਪਣੀ ਚੱਲਦੀ ਵੀਡੀਓ ਭੈਣੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਇੱਥੇ ਆ ਗਈ ਜੀ, ਆ ਨੋਕ ਆ ਗਈ ਟੇਢੀ ਪਲੇਟ ਦੀ ਇੱਧਰਲੀ ਦੀ। ਇੱਥੋਂ ਹੁਣ ਤੁਸੀਂ ਇਸ ਤਰ੍ਹਾਂ ਘੁਮਾਉਣਾ, ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਇਹ ਹੋ ਗਈ ਆਪਣੀ ਮਾਰਕਿੰਗ। ਤੇ ਅੱਗੇ ਮੈਂ ਤੁਹਾਨੂੰ ਲਗਾਉਣ ਦਾ ਤਰੀਕਾ ਵੀ ਦੱਸਦੀ ਹਾਂ ਕਿ ਇਸ ਤਰ੍ਹਾਂ ਇਹਨਾਂ ਦਾ ਮੂੰਹ ਰੱਖਿਆ ਜਾਣਾ, ਦੋਨਾਂ ਦਾ ਇੱਕੋ ਜਿਹਾ ਰੱਖਿਓ, ਠੀਕ ਹੈ। ਇਹ ਨਾ ਹੋਵੇ ਵੀ ਇੱਕ ਪਾਸੇ ਦੀ ਕਲੀ ਦਾ ਮੂੰਹ ਤਾਂ ਤੁਸੀਂ ਬਾਹਰਲੇ ਪਾਸੇ ਨੂੰ ਕਰ ਦਿਓ, ਇੱਕ ਦਾ ਅੰਦਰ ਨੂੰ ਕਰ ਦਿਓ। ਇਹ ਵੀ ਚੀਜ਼ ਸਿੱਖਣ ਵਾਲੀ ਹੁੰਦੀ ਹੈ, ਇਸ ਚੀਜ਼ ਦੇ ਵਿੱਚ ਧਿਆਨ ਦੇਣ ਯੋਗ ਗੱਲ ਇਹ ਆ ਗਈ ਹੈ ਨਾ ਵੀ ਦੋਨਾਂ ਜਿਹੜਾ ਕਲੀਆਂ ਦਾ ਲੈਸਾਂ ਦਾ ਮੂੰਹ ਆ ਜਿਹੜਾ ਆਹ ਵਾਲੀ ਆਹ ਵਾਲੀ ਲੇਸ ਆਪਣੇ ਕੋਲੇ ਹੈ ਨਾ, ਤੇ ਇਹਨਾਂ ਦੀ ਆਪਾਂ ਜਿਹੜੀ ਪਰਫੈਕਟ ਉਹ ਕਰਨੀ ਹੈ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ। ਆਹ ਲਓ ਜੀ, ਇਹਨੂੰ ਆਪਾਂ ਸਾਈਡ ਤੇ ਕਰਤਾ, ਆਪਣੇ ਕੋਲੇ ਲੇਸ ਆ। ਹੁਣ ਆਪਾਂ ਜੇ ਤਾਂ ਇਹਦਾ ਮੂੰਹ ਇੱਧਰ ਨੂੰ ਦੇਖਿਓ, ਜੇ ਤਾਂ ਆਪਾਂ ਇਹਦਾ ਮੂੰਹ ਬਾਹਰਲੀ ਸਾਈਡ ਨੂੰ ਰੱਖਿਆ ਇਸ ਤਰ੍ਹਾਂ, ਤਾਂ ਇੱਧਰਲੀ ਸਾਈਡ ਵੀ ਇਸੇ ਤਰ੍ਹਾਂ ਬਾਹਰਲੀ ਸਾਈਡ ਰੱਖਣਾ। ਇੱਧਰ ਦੇਖੋ ਬਾਹਰ ਨੂੰ ਆਣਾ, ਤੇ ਇੱਥੇ ਵੀ ਬਾਹਰ ਨੂੰ ਰੱਖਿਓ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਸੀਨ ਲਗਾਉਣੀ ਆ ਬਸ ਆਪਾਂ। ਜੇ ਤੁਸੀਂ ਇਸ ਤਰ੍ਹਾਂ ਰੱਖਿਆ ਭੈਣੋ ਅੰਦਰਲੀ ਸਾਈਡ ਨੂੰ ਆਹ ਚੀਜ਼ ਕਰਕੇ, ਵੈਸੇ ਅੰਦਰਲੀ ਸਾਈਡ ਨੂੰ ਜ਼ਿਆਦਾ ਜੱਚਦੀ ਆ ਇਸ ਤਰ੍ਹਾਂ, ਠੀਕ ਹੈ। ਫਿਰ ਦੋਨਾਂ ਦਾ ਇਹ ਚੀਜ਼ ਅੰਦਰ ਨੂੰ ਹੀ ਹੋਣੀ ਚਾਹੀਦੀ ਆ। ਬਾਹਰ ਨੂੰ ਹੋਊਗਾ ਤਾਂ ਬਾਹਰ ਨੂੰ ਰੱਖਿਓ, ਜੇ ਅੰਦਰ ਨੂੰ ਹੋਊਗੀ ਇਹ ਚੀਜ਼ ਤਾਂ ਫਿਰ ਦੋਨੇ ਸਾਈਡਾਂ ਦੀ ਅੰਦਰ ਨੂੰ ਹੀ ਰੱਖਿਓ। ਇਹ ਨਾ ਹੋਵੇ ਵੀ ਇੱਕ ਦੀ ਅੰਦਰ ਨੂੰ ਇੱਕ ਦੀ ਬਾਹਰ ਨੂੰ, ਉਹ ਚੀਜ਼ ਨਹੀਂ ਚੰਗੀ ਲੱਗੂਗੀ। ਪਰ ਜਿਹੜਾ ਪਰਫੈਕਟ ਤਰੀਕਾ ਉਹ ਅੰਦਰ ਨੂੰ ਹੀ ਅੰਦਰ ਨੂੰ ਹੀ ਲੱਗੀ ਇਸ ਤਰ੍ਹਾਂ ਠੀਕ ਲੱਗੂਗੀ। ਆ ਦੇਖੋ ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ। ਬਾਪਾ ਜਿਹੜਾ ਮਸ਼ੀਨ ਦਾ ਮੀਡੀਅਮ ਕਰ ਲੈਣਾ, ਜ਼ਿਆਦਾ ਬਰੀਕ ਨਹੀਂ ਹੋਣਾ ਚਾਹੀਦਾ, ਜ਼ਿਆਦਾ ਮੋਟਾ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਰੱਖ ਲੈਣਾ। ਤੇ ਇਹਨੂੰ ਗੁੰਮ ਕਰਨ ਦਾ ਤਰੀਕਾ ਵੀ ਤੁਹਾਨੂੰ ਮੈਂ ਇਸੇ ਵੀਡੀਓ ਦੇ ਵਿੱਚ ਦੱਸੂਗੀ, ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਇਸ ਤਰ੍ਹਾਂ ਲੇਸ ਲਗਾ ਲੈਣੀ ਆ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਮਾਰਕਿੰਗ ਕੀਤੀ ਹੋਈ ਨਾ, ਆਪਾਂ ਨੂੰ ਕੋਈ ਡਰ ਨਹੀਂ, ਜਿੱਥੇ ਬਸ ਆਪਾਂ ਰੱਖਦੇ ਤੇ। ਪਰ ਇਹਦੀ ਉਲਟ ਸਾਈਡ ਦੇਖ ਲਿਓ, ਉੱਪਰ ਨੂੰ ਸਿੱਧਾ ਪਾਸਾ ਰੱਖਿਓ ਹਨਾ, ਸਿੱਧਾ ਪੁੱਠ ਇਹਦੀ ਦੇਖ ਲੈਣੀ ਆ। ਤੇ ਇਸ ਤਰ੍ਹਾਂ ਮੀਡੀਅਮ ਸਾਈਜ਼ ਦਾ ਬਫਾ ਕਰ ਲੈਣਾ। ਬਸ ਨੋਕ ਬਣੀ ਹੋਈ ਆ, ਨੋਕ ਦੇ ਉੱਤੇ ਉੱਤੇ ਸੀਨ ਭਰਦੇ ਜਾਣਾ ਜੀ। ਇਸ ਤਰ੍ਹਾਂ ਤੁਹਾਡੀ ਪਰਫੈਕਟ ਬਣ ਕੇ ਇਹ ਚੀਜ਼ ਲੇਸ ਲਾ ਕੇ ਕਲੀ ਪੈ ਕੇ ਜੋ ਵੀ ਤੁਸੀਂ ਕਹੋਗੇ ਸੁੰਦਰ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਊਗਾ, ਠੀਕ ਹੈ ਜੀ। ਬਹੁਤ ਘੱਟ ਸਮੇਂ ਦੇ ਵਿੱਚ ਔਰ ਫਿਨਿਸ਼ਿੰਗ ਦੇ ਨਾਲ ਤੇ ਬਹੁਤ ਸੋਹਣਾ ਲੱਗਦਾ ਪਹਿਨਿਆ ਹੋਇਆ ਸੂਟ ਇਸ ਤਰ੍ਹਾਂ। ਇੱਕ ਤਰੀਕਾ ਤੁਹਾਨੂੰ ਮੈਂ ਹੋਰ ਦੱਸੂਗੀ, ਠੀਕ ਹੈ। ਜੇ ਤੁਸੀਂ ਵੀ ਲੇਸ ਆ ਤੁਹਾਨੂੰ ਲੱਗੂਗਾ, ਮੈਂ ਲਗਾ ਦਾਂ ਮਸ਼ੀਨ ਦੇ ਨੀਚੇ ਕੱਢ ਕੇ ਤੁਹਾਨੂੰ ਦਿਖਾਉਣੀ ਆ ਵੀ ਜੇ ਉੱਪਰ ਨੂੰ ਉੱਠੇ ਤਾਂ ਫਿਰ ਉਹਦਾ ਤਰੀਕਾ ਕੀ ਆ ਉਹਨੂੰ ਨੀਚੇ ਦੱਬਣ ਦਾ, ਉਹ ਵੀ ਦੱਸਦੀ ਹਾਂ।
ਬਸ ਨੀਚੇ ਇਹ ਨਾ ਹੋਵੇ ਵੀ ਨੀਚੇ ਤੁਸੀਂ ਇੰਨਾ ਮੋਟਾ ਕੱਪੜਾ ਸੈੱਟ ਕਰ ਦਵੋ, ਨੀਚੇ ਵੀ ਧਿਆਨ ਰੱਖਣਾ, ਉੱਪਰ ਵੀ ਕੱਪੜੇ ਦਾ ਧਿਆਨ ਰੱਖਣਾ, ਠੀਕ ਹੈ। ਉੱਪਰ ਵੀ ਧਿਆਨ ਰੱਖਿਓ ਔਰ ਨੀਚੇ ਵੀ ਧਿਆਨ ਰੱਖਿਓ। ਦੇਖੋ ਤੁਹਾਡੀ ਪਰਫੈਕਟ ਹੀ ਲੇਸ ਲਾ ਕੇ ਰੈਡੀ ਹੋ ਜਾਊਗੀ। ਬਹੁਤ ਹੀ ਘੱਟ ਸਮੇਂ ਦੇ ਵਿੱਚ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਆਪਣੇ ਕੋਲੇ ਓਕੇ ਹੋ ਜਾਊਗਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਮਸ਼ੀਨ ਦੇ ਨੀਚੋਂ ਕੱਪੜਾ ਕੱਢ ਦਈਏ ਆਪਾਂ। ਹਲੋ ਜੀ, ਇੱਥੋਂ ਹੁਣ ਲੇਸ ਆ ਜਿਹੜੀ ਫਾਲਤੂ, ਇਹਨੂੰ ਆਪਾਂ ਕੱਟ ਦਈਏ, ਦੂਸਰੇ ਪਾਸੇ ਲਾਉਣਾ ਆਪਾਂ ਰੈਡੀ ਕਰ ਦਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਕੱਟ ਲਿਆ। ਹੁਣ ਦੇਖੋ, ਦੇਖੋ ਜੀ, ਇਸ ਤਰ੍ਹਾਂ ਇਹ ਅੰਦਰ ਨੂੰ ਆ ਗਈ ਲੇਸ, ਹਨਾ। ਜੇ ਤੁਸੀਂ ਭੈਣੇ ਤੁਸੀਂ ਕਹਿੰਦੇ ਇਸ ਤਰ੍ਹਾਂ ਨਾ ਉੱਠੇ, ਹਨਾ, ਇਸ ਤਰ੍ਹਾਂ ਉੱਪਰ ਨੂੰ ਨਾ ਉੱਠੇ, ਤਾਂ ਇੱਥੇ ਇੱਕ ਸੀਨ ਲਗਾ ਦਿਓ ਇਹਦੇ ਉੱਪਰ, ਤੇ ਨਹੀਂ ਤਾਂ ਇਹਨੂੰ ਜਿਹੜੀ ਤੁਸੀਂ ਗੁੰਮ ਕਰਨਾ ਉਹ ਵੀ ਦੇਖ ਲਓ। ਹੁਣ ਗੁੰਮ ਕਿਵੇਂ ਕਰਨਾ, ਇਸ ਤਰ੍ਹਾਂ ਕੱਪੜਾ ਚੱਕਣਾ, ਇਹਦੇ ਉੱਪਰ ਇਸ ਤਰ੍ਹਾਂ ਫੋਲਡਿੰਗ ਕਰ ਦੇਣਾ, ਠੀਕ ਹੈ। ਤੇ ਪਰ ਜਦੋਂ ਤੁਸੀਂ ਇਸ ਤਰ੍ਹਾਂ ਕੱਪੜਾ ਫੋਲਡਿੰਗ ਕੀਤਾ, ਇੱਕ ਚੀਜ਼ ਹੋਰ ਆ, ਫਿਰ ਤੁਸੀਂ ਜਿਹੜੀ ਫਿਟਿੰਗ ਦੀ ਮਾਰਕਿੰਗ ਆ ਉਹ ਬਾਅਦ ਵਿੱਚ ਕਰਨੀ ਆ। ਫਿਟਿੰਗ ਦੀ ਮਾਰਕਿੰਗ ਨਾ ਪਹਿਲਾਂ ਕਰ ਲਿਓ, ਫਿਟਿੰਗ ਦੀ ਮਾਰਕਿੰਗ ਕਰ ਲਈ ਤੁਹਾਡੀ ਫਿਟਿੰਗ ਟਾਈਟ ਆਊਗੀ ਤੇ ਤੁਹਾਡੀ ਜਿਹੜੀ ਫਿਟਿੰਗ ਆ ਸਹੀ ਨਹੀਂ ਆਊਗੀ ਫਿਰ ਇਹ ਆ, ਹਨਾ। ਤੇ ਹੁਣ ਤੁਸੀਂ ਆਪਾਂ ਦੂਸਰੇ ਪਾਸੇ ਵੀ ਇਸੇ ਤਰ੍ਹਾਂ ਲਗਾ ਲਈਏ, ਇੱਕ ਪਾਸੇ ਹੋ ਗਿਆ। ਆ ਦੇਖੋ, ਦੂਸਰੇ ਸਾਈਡ ਵੀ ਲੇਸ ਦਾ ਮੂੰਹ ਰੱਖਿਓ, ਮੈਂ ਕਿੱਧਰ ਨੂੰ ਰੱਖਦੀ ਆ, ਜਿਵੇਂ ਅੰਦਰ ਨੂੰ ਇਹ ਆ ਤੇ ਅੰਦਰ ਨੂੰ ਹੀ ਹੁਣ ਰੱਖਾਂਗੇ ਆਪਾਂ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਰੱਖ ਦਿਓ। ਤੇ ਜਿਹੜੀ ਮਾਰਕਿੰਗ ਆ, ਮਾਰਕਿੰਗ ਕਰਨੀ ਨਾ ਭੁੱਲਿਓ ਜੀ। ਮਾਰਕਿੰਗ ਪਰਫੈਕਟ ਆ ਤੁਹਾਡੀ ਇੱਕੋ ਜਿਹੀ ਹੋਣੀ ਚਾਹੀਦੀ ਹੈ, ਇਹ ਨਾ ਹੋਵੇ ਨੀਚੋਂ ਮਾਰਕਿੰਗ ਇੱਥੋਂ ਗੈਪ ਆ ਜਿਹੜਾ ਸੱਤ ਅੱਠ ਇੰਚ ਦਾ ਹੋਵੇ, ਦਸ ਇੰਚ ਦਾ ਹੋਵੇ, ਉੱਪਰ ਜਾ ਕੇ ਸੱਤ ਅੱਠ ਦਾ ਰਹਿ ਜੇ, ਉਹ ਆਊਟ ਲੱਗੂਗਾ, ਠੀਕ ਹੈ ਜੀ। ਉਹ ਉਹ ਵਿੰਗ ਤੜਿੰਗੀ ਜੀ ਲੇਸ ਲੱਗੀ ਨਹੀਂ ਸੋਹਣੀ ਲੱਗਣੀਗੀ। ਇਸ ਤਰ੍ਹਾਂ ਮਾਰਕਿੰਗ ਲਾ ਲਿਓ, ਮਾਰਕਿੰਗ ਲਾ ਕੇ ਇਸ ਤਰ੍ਹਾਂ ਪਾਉਂਦੇ ਜਾਇਓ ਤੇ ਇਹਨਾਂ ਨੂੰ ਗੁੰਮ ਕਰਨ ਦਾ ਤਰੀਕਾ ਵੀ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ, ਕਿਸ ਤਰ੍ਹਾਂ ਕਰਨਾ। ਇਸ ਤਰ੍ਹਾਂ ਲਾ ਲੈਣਾ, ਕੋਈ ਔਖਾ ਨਹੀਂ ਜ਼ਿਆਦਾ ਕਲੀਆਂ ਵਾਲਾ ਸੂਟ ਵੀ ਸਟਿਚ ਕਰਨਾ, ਬਸ ਥੋੜ੍ਹਾ ਜਿਹਾ ਧਿਆਨ ਦੇਣ ਯੋਗ ਗੱਲਾਂ ਹੁੰਦੀਆਂ ਬਰੀਕੀ ਦੇ ਨਾਲ। ਤੇ ਹਰ ਰੋਜ਼ ਆਪਾਂ ਨੂੰ ਸਿਲਾਈ ਦੇ ਰਿਲੇਟਡ ਤਾਂ ਨਵੀਆਂ ਚੀਜ਼ਾਂ ਮਿਲਦੀਆਂ ਜੀ ਸਿੱਖਣ ਨੂੰ। ਜਿਵੇਂ ਕਹਿੰਦੇ ਹੁੰਦੇ ਆ ਵੀ ਬੰਦਾ ਸਿੱਖਣ ਵਾਲਾ ਹੋਣਾ ਚਾਹੀਦਾ, ਸਿੱਖਿਆ ਬਹੁਤ ਕੁਛ ਜਾ ਸਕਦਾ, ਠੀਕ ਹੈ ਜੀ। ਹਲੋ, ਇਹ ਹੋ ਗਿਆ ਹੁਣ ਦੂਸਰੀ ਸਾਈਡ ਵੀ ਵੀਰੇ, ਹੁਣ ਆਪਾਂ ਇਹਨੂੰ ਕੱਟ ਦੋ, ਠੀਕ ਹੈ ਜੀ। ਇਹਨੂੰ ਆਪਾਂ ਕੱਟ ਦਿੰਦੇ ਹਾਂ। ਇਹ ਆਪਾਂ ਨਾ ਜਦੋਂ ਘੇਰੇ ਤੇ ਵੀ ਲੇਸ ਲਾਉਣੀ, ਮੈਂ ਤੁਹਾਨੂੰ ਪਰਫੈਕਟ ਸੂਟ ਦੀ ਇਹਦੀ ਡਿਜ਼ਾਈਨਿੰਗ ਦੱਸੂੰਗੀ ਜਦੋਂ ਆਪਾਂ ਘੇਰੇ ਤੇ ਲਾਉਣ ਲੱਗੇ, ਉਹ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਕਿਸ ਤਰ੍ਹਾਂ ਲਾਉਣੀ ਆ ਘੇਰੇ ਤੇ ਵੀ, ਠੀਕ ਹੈ।
ਇਹ ਹੋ ਗਿਆ ਜੀ। ਅੱਗੇ ਤੁਸੀਂ ਕੀ ਕਰਨਾ, ਇਹ ਆਪਾਂ ਲਾ ਕੇ ਰੈਡੀ ਕਰ ਦਿੱਤੀ, ਠੀਕ ਹੈ। ਹੁਣ ਆਪਣੀ ਲੇਸ ਆ ਜਿਹੜੀ ਕਿਤੋਂ ਵੀ ਇੱਧਰ ਉੱਧਰ ਨਹੀਂ ਜਾ ਰਹੀ, ਦੇਖੋ ਇੱਦਾਂ ਪਰਫੈਕਟ ਆ, ਓਕੇ ਆ ਜੀ। ਹੁਣ ਤੁਸੀਂ ਕੀ ਕਰਨਾ, ਇਹਨੂੰ ਕਲੀ ਨੂੰ ਜੇ ਉਹ ਤੁਹਾਡੇ ਕਸਟਮਰ ਕਹਿ ਕੇ ਗਏ ਵੀ ਉੱਪਰ ਰੱਖਵੀਂ ਨਹੀਂ ਲਾਉਣੀ, ਵੈਸੇ ਤਾਂ ਉੱਪਰ ਰੱਖਵੀਂ ਵੀ ਓਕੇ ਲੱਗਦੀ ਹੈ ਇਹ, ਜੇ ਉਹ ਕਹਿ ਕੇ ਗਏ ਫਿਰ ਤੁਸੀਂ ਇੱਥੋਂ ਆਹ ਜਿਹੜੀ ਗੁੰਮ ਕਰਨੀ ਹੈ ਨਾ, ਆਹ ਵਾਲੀ ਗੁੰਮ ਕਰਨੀ ਆ, ਇੱਦਾਂ ਹੋ ਜੂ ਇਹ, ਠੀਕ ਹੈ। ਫਿਰ ਤੁਸੀਂ ਕੀ ਕਰਨਾ, ਜਿਹੜੀ ਸੀਨ ਲੱਗੀ ਆ ਮੈਂ ਤੁਹਾਨੂੰ ਦੱਸੀ ਹੈ, ਇਸ ਤਰ੍ਹਾਂ ਪਾਈਪਿੰਗ ਲਾਉਣੀ ਦੱਸੀ, ਜੇ ਤੁਸੀਂ ਆਪਣੀਆਂ ਵੀਡੀਓ ਦੇਖਦੇ ਆ ਤਾਂ ਆਪਣੇ ਚੈਨਲ ਤੇ ਜਾ ਕੇ ਇਹ ਚੀਜ਼ ਵੀ ਚੈੱਕ ਕਰ ਲਿਓ। ਦੇਖੋ ਆਹ ਲੇਸ ਵਾਲੀ ਸੀਨ ਆ ਨਾ, ਸੀਨ ਨੂੰ ਇਸ ਤਰ੍ਹਾਂ ਪਕੜ ਲਿਓ ਇੱਥੋਂ, ਇਸ ਤਰ੍ਹਾਂ ਰੱਖ ਲੈਣਾ, ਸੀਨ ਦੇ ਨਾਲ ਨਾਲ ਸੀਨ ਦੇ ਉੱਪਰ ਹੀ ਸੀਨ ਨੱਪਦੇ ਜਾਣਾ। ਕਿਵੇਂ ਨੱਪਣੀ ਆ ਦੇਖਿਓ ਧਿਆਨ ਨਾਲ, ਮੈਂ ਦੋਨਾਂ ਦੇ ਨਹੀਂ ਤੁਹਾਨੂੰ ਪਾ ਕੇ ਇੱਕ ਦੇ ਹੀ ਦੱਸੂਗੀ ਲਗਾ ਕੇ ਵੀ ਕਿਸ ਤਰ੍ਹਾਂ ਲਾਉਣੀ ਹੈ, ਠੀਕ ਹੈ ਜੀ। ਸੀਨ ਇਸ ਤਰ੍ਹਾਂ ਲਾਉਣੀ ਹੈ, ਦੇਖ ਲਿਓ ਧਿਆਨ ਨਾਲ। ਉਹ ਸੀਨ ਬਾਹਰ ਨੂੰ ਕੱਢ ਦੇਣੀ ਆ ਤੇ ਲੇਸ ਆਪਣਾ ਮੂੰਹ ਅੰਦਰ ਚੈੱਕ ਕਰ ਲੈਣਾ, ਆਹ ਚੀਜ਼ ਅੰਦਰ ਨੂੰ ਹੋਵੇ, ਠੀਕ ਹੈ, ਇਸ ਤਰ੍ਹਾਂ। ਆਹ ਦੇਖੋ ਜੀ, ਠੀਕ ਹੈ ਜੀ, ਸਮਝ ਆ ਰਹੀ ਹੈ ਨਾ? ਇਸ ਤਰ੍ਹਾਂ ਇਹ ਲਾ ਕੇ ਰੈਡੀ ਹੋ ਜੂਗੀ ਪੂਰੀ ਫਿਨਿਸ਼ਿੰਗ ਦੇ ਨਾਲ, ਕੋਈ ਵੀ ਆਊਟ ਨਹੀਂ ਲੱਗੂਗੀ, ਪੂਰੀ ਵਧੀਆ ਲਾ ਕੇ ਰੈਡੀ ਹੋਊਗੀ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਲਾ ਲੈਣਾ ਤੇ ਇਹਨੂੰ ਲਗਾਉਂਦੇ ਜਾਣਾ, ਠੀਕ ਹੈ। ਚਲੋ ਮੈਂ ਨੀਚੋਂ ਕੱਢ ਕੇ ਵੀ ਤੁਹਾਨੂੰ ਦਿਖਾਉਂਦੀ ਹਾਂ ਇਹ ਚੀਜ਼। ਦੇਖੋ ਜੀ, ਇਸ ਤਰ੍ਹਾਂ ਆਹ ਤਾਂ ਆਪਣੀ ਗੁੰਮ ਹੋ ਗਈ ਅੰਦਰ ਨੂੰ ਸਾਈਡ ਆ ਨਾ, ਆਹ ਹਜੇ ਆਪਾਂ ਗੁੰਮ ਕਰਨੀ ਆ। ਦੇਖੋ ਇੱਕ ਗੁੰਮ ਹੋਈ ਵੀ ਦੇਖੋ, ਆਹ ਵਾਲੀ ਗੁੰਮ ਹੋਈ ਵੀ ਆ, ਆਹ ਵਾਲੀ ਕਰਨ ਵਾਲੀ ਆ, ਇਹਨੂੰ ਵੀ ਆਪਾਂ ਇਸ ਤਰ੍ਹਾਂ ਚੱਕਣਾ ਤੇ ਇਸ ਤਰ੍ਹਾਂ ਗੁੰਮ ਕਰ ਦੇਣਾ ਤੇ ਫਿਰ ਸੋਹਣੀ ਲੱਗੂਗੀ, ਠੀਕ ਹੈ। ਫਿਰ ਕੀ ਆ, ਜਿਹੜੀ ਆਹ ਵਾਲੀ ਨੋਕ ਆ ਇਹ ਲੁਕ ਜਾਂਦੀ ਆ, ਠੀਕ ਹੈ, ਇਹਦੇ ਨਾਲ ਹੀ ਚੀਜ਼ ਸੋਹਣੀ ਲੱਗਣ ਲੱਗ ਜਾਂਦੀ ਆ। ਦੇਖੋ ਸਿਰਫ ਇੰਨੇ ਕੁ ਫਲਾਵਰ ਤੇ ਕੱਟ ਦਿਸਣ ਲੱਗ ਜਾਣਗੇ। ਇਸ ਤਰ੍ਹਾਂ ਲਗਾ ਕੇ ਤੁਸੀਂ ਰੈਡੀ ਕਰ ਲਿਆ ਕਰੋ। ਇੰਨਾ ਮੈਂ ਤੁਹਾਨੂੰ ਦੱਸ ਦਿੱਤਾ, ਠੀਕ ਹੈ ਜੀ। ਅੱਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਕਿਉਂਕਿ ਹੁਣ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਇਹ ਵੀਡੀਓ ਜਿਹੜੀ ਦਸ ਮਿੰਟ ਦੀ ਆਪਣੀ ਬਣ ਚੁੱਕੀ ਆ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਨੀਚੇ ਜਿਹੜਾ ਆਪਾਂ ਘੇਰੇ ਦਾ ਡਿਜ਼ਾਈਨ ਰੈਡੀ ਕਰਨਾ, ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਵੀ ਇਸੇ ਤਰ੍ਹਾਂ ਬਣਾ ਕੇ ਰੈਡੀ ਕਰ ਸਕਦੇ ਹਾਂ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।